ਸੋ ਹਾਂਜੀ, pr126 ਹਨਾ। ਸੋ ਮੌਸਮ ਕਿੱਦਾਂ ਰਿਹਾ, ਕਿੰਨਾ ਬੁਰਾ ਹਾਲ ਹੋਇਆ ਝਾੜਾਂ ਦਾ, ਪਰ ਇੱਕ ਚੀਜ਼ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਮਿਹਨਤ ਕਦੇ ਵੀ ਤੁਹਾਡੀ ਜਾਇਆ ਨਹੀਂ ਜਾਂਦੀ ਜੇ ਬੰਦਾ ਮਿਹਨਤ ਕਰਦਾ ਹੈ। ਸੋ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ SMS ਨਾਲ ਵੱਢੀ ਗਈ ਸੀ ਪਿਛਲੇ ਸਾਲ ਵੀ ਇੱਥੇ, ਫਿਰ ਮਲਚਿੰਗ ਕੀਤੀ, ਰੋਟਾਵੀਟਰ ਫੇਰ ਕੇ ਪਰਾਲੀ ਵਿੱਚ ਫਿਰ ਪਲਾਉ ਫੇਰਿਆ। ਸੋ ਜਿੱਥੇ ਝੋਨਾ 22 ਤੋਂ ਲੈ ਕੇ 25 ਕੁਆਂਟਲ, 28 ਕੁਆਂਟਲ ਦਾ ਟੌਪ ਆ ਜੀ, 27 28 ਕੁਆਂਟਲ ਤਾਂ 5.5 ਕੁਆਂਟਲ ਵਿੱਘੇ ਦੀ, ਮਤਲਬ ਕਿੱਲੇ ਦਾ 28 ਕੁਆਂਟਲ pr126, ਸਾਵਾ 7501। ਸੋ ਤੇ ਜਿਹੜਾ ਵੀ ਸੀਡ ਆ 28 ਕੁਆਂਟਲ ਦਾ ਐਤਕੀ ਟੌਪ ਗਿਆ। ਉਰੇ pr126 ਲੱਗੀ ਵੀ ਸੀ। ਸੋ ਪਿਛਲੇ ਸਾਲ ਉਹ ਦੂਜੇ ਪਾਸੇ ਵੀ ਸੀ, ਪਲਾਉ ਫੇਰਿਆ। ਇੱਥੋਂ 6 ਕੁਆਂਟਲ, 30 ਕੁਆਂਟਲ ਪਲੱਸ ਝਾੜ ਆ ਜਿਹੜਾ ਉਹ pr126 ਨੇ ਦਿੱਤਾ ਹੈ। ਉਹਦਾ ਕਾਰਨ ਆਹ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਯੂਰੀਆ ਉਹ ਘਟ ਗਿਆ, DAP ਉਹ ਘਟ ਗਿਆ, ਪਰਾਲਾ ਸੁਧਾ ਹੀ ਇਹ ਪੋਟਾਸ ਆ, ਠੀਕ ਆ ਜੀ, ਜਿਹਦੇ ਕਰਕੇ ਕੁਆਲਿਟੀ ਝੋਨੇ ਦੀ ਇੰਨੀ ਵਧੀਆ ਸੀ। ਤੇ ਅਗਲੇ ਸਾਲ ਲਈ ਜਿਹੜਾ ਮਿਹਨਤ ਕਰ ਸਕਦਾ, ਜਿੰਨੀ ਵੀ ਕਰ ਸਕਦਾ, ਜੇ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਬਣਿਆ ਵਾ ਦੇਖੋ ਕਿੰਨਾ ਸੋਹਣਾ ਹੈ ਪਲਾਉ ਮਾਰ ਕੇ। ਸੋ ਚਾਹੇ ਕਣਕ ਬੀਜਣੀ ਆ, ਚਾਹੇ ਆਲੂ ਆ, ਥੋੜ੍ਹਾ ਖਰਚਾ ਜ਼ਰੂਰ ਆਉਂਦਾ ਹੈ, ਪਰ ਜ਼ਮੀਨ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਜ਼ਿਆਦਾ ਸੁਧਰ। ਤੁਸੀਂ ਹੁਣ ਇੱਧਰ ਦੇਖ ਲਓ ਤੇ ਬਾਕੀ ਇੱਧਰ ਦੇਖ ਲਓ, 11 ਇੰਚ ਜਿਹੜਾ ਇਹ ਪਲਾਉ ਆ ਉਹ ਫੇਰ ਰਹੇ ਨੇ। ਮਿੱਟੀ ਬਦਲ ਜਾਂਦੀ ਆ, ਸਾਰਾ ਕੁਝ ਬਦਲਣ ਨਾਲ ਸੋ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ। ਇਹੀ ਕਾਰਨ ਨੇ ਝਾੜ ਦੇ। ਤੇ ਬਾਕੀ ਸੋ ਫਿਰ ਗੱਲ ਆ ਜਾਂਦੀ ਹੈ ਨਾ ਸੰਦਾਂ ਦੀ ਜੀ, ਜਿਹਦੇ ਕੋਲ ਤਾਂ ਜੀ ਸੰਦ ਨੇ, ਕੀ ਕਹਿੰਦੇ ਨੇ ਯਾਰ, ਉਹ ਕਰ ਲੈਂਦਾ ਹੈ ਦੂਏ ਤੋਂ। ਸੋ ਕਿਰਾਏ ਤੇ ਵੀ ਕੰਮ ਕਰਦੇ ਨੇ ਕਈ ਜੀ। ਸੋ ਕਿਰਾਏ ਵਾਲਿਆਂ ਦਾ 1 ਏਕੜ ਦਾ ਪਲਾਉ ਮਾਰਨ ਦਾ ਜਿਹੜਾ ਖਰਚਾ ਹੈ ਉਹ 1700 ਰੁਪਈਆ ਹੈ 1 ਏਕੜ ਦਾ। ਤੇ ਬਾਕੀ ਮਲਚਿੰਗ ਵਗੈਰਾ ਕਰਾਉਣੀ ਆ ਤੁਸੀਂ ਸਾਰਾ ਹੀ ਜੇ ਉਹ ਚੀਜ਼ ਤੇ, ਤਾਂ ਉਹ 5000 ਰੁਪਈਆ ਵਿੱਚੇ ਪਲਾਉ ਦਾ, ਵਿੱਚੇ ਰੂਟਾਵੀਟਰ ਦਾ, ਵਿੱਚੇ ਮਲਚਿੰਗ ਦਾ, ਸਾਰਾ ਕੁਛ 1 ਏਕੜ ਦਾ ਉਹ ਕਰਦੇ ਨੇ। ਸੋ ਉਹ ਤੋਂ ਬਾਅਦ 1-2 ਸਾਲ ਕਰ ਲੈਂਦਾ ਬੰਦਾ ਜਾਂ ਖੇਚਲ ਦਾ ਫਰਕ ਪੈ ਜਾਂਦਾ ਫਿਰ ਝਾੜ ਦਾ ਵੀ ਤੇ ਤੁਹਾਡੀ ਮਿਹਨਤ ਦਾ ਵੀ। ਜਿਹੜਾ ਥੱਲੇ ਕੜਾ ਲੱਗਿਆ ਜਾਂਦਾ, ਜਿੱਦਾਂ ਜ਼ਿਆਦਾ ਕੱਦੂ ਕਰਨ ਨਾਲ ਉਹ ਟੁੱਟ ਜਾਂਦਾ ਇਹਦਾ।